ਸਤਿ ਸ੍ਰੀ ਅਕਾਲ ਜੀ। ਇੱਕ ਮਿਆਨ ਦੇ ਵਿੱਚ ਕਹਿੰਦੇ ਦੋ ਤਲਵਾਰਾਂ ਨਹੀਂ ਪੈਂਦੀਆਂ। ਅਸੀਂ ਇਹ ਗੱਲ ਸੁਣੀ ਵੀ ਹੋਈ ਆ ਤੇ ਅਸੀਂ ਇਹ ਗੱਲ ਕਹਿੰਦੇ ਵੀ ਆ, ਤੇ ਅਸੀਂ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਪਾਈਆਂ ਵੀ ਹੋਈਆਂ। ਉਹ ਕਿੱਦਾਂ? ਚੌਦਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਰਾਏ ਭੋਜ ਦੀ ਤਲਵੰਡੀ, ਮਾਤਾ ਤ੍ਰਿਪਤਾ ਦੇਵੀ ਤੇ ਪਿਤਾ ਮਹਿਤਾ ਕਾਲੂ ਜੀ ਦੇ ਘਰ ਇੱਕ ਬੱਚਾ ਜਨਮ ਲੈਂਦਾ, ਜਿਹਦਾ ਨਾਂ ਰੱਖਿਆ ਗਿਆ ਨਾਨਕ, ਨਾਨਕ ਦੇਵ, ਜੋ ਕਿ ਬਾਅਦ ਵਿੱਚ ਗੁਰੂ ਨਾਨਕ ਦੇਵ ਜੀ ਬਣਦੇ ਆ। ਹੁਣ ਜਦੋਂ ਕਦੀ ਅਸੀਂ ਸੁਰਤ ਸੰਭਾਲੀ ਆ, ਅਸੀਂ ਤਾਂ ਚੌਦਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਹੀ ਪੜ੍ਹਦੇ ਆਏ ਹਾਂ, ਤੇ ਉਸੇ ਵੇਲੇ ਨਾਲ ਦੀ ਨਾਲ ਜਿਹੜਾ ਕਿਤਾਬਾਂ ਵਿੱਚ ਪੜ੍ਹਾਇਆ ਜਾਂਦਾ ਸੀ ਉਹ ਇਹ ਸੀ ਚੌਦਾਂ ਅਪ੍ਰੈਲ ਚੌਦਾਂ ਸੌ ਉਣਹੱਤਰ, ਤੇ ਜਿਹੜਾ ਗੁਰਦੁਆਰਿਆਂ ਵਿੱਚ ਮਨਾਇਆ ਜਾਂਦਾ ਸੀ ਉਹ ਹਮੇਸ਼ਾ ਨਵੰਬਰ ਵਿੱਚ ਹੀ ਹੁੰਦਾ ਸੀਗਾ। ਤੇ ਉਸ ਵੇਲੇ ਦੇ ਜਿਹੜੇ ਮਸ਼ਹੂਰ ਸਿੰਗਰ ਏ ਐਸ ਕੰਗ, ਜੋ ਕਿ ਅੱਜ ਵੀ ਹੈਗੇ ਇੰਗਲੈਂਡ ਦੇ ਵਿੱਚ ਆ, ਉਹਨਾਂ ਦੇ ਗਾਣੇ ਚੱਲਦੇ ਹੁੰਦੇ ਸੀ। ਕੱਤਕ ਦੀ ਪੂਰਨਮਾਸ਼ੀ ਨੂੰ ਗੁਰੂ ਨਾਨਕ ਆਇਆ, ਭੁੱਲੀ ਭਟਕੀ ਦੁਨੀਆ ਨੂੰ ਸੀ ਰਾਹੇ ਪਾਇਆ। ਸ਼ਾਇਦ ਤੁਹਾਡੇ ਚੋਂ ਬਹੁਤਿਆਂ ਨੇ ਇਹ ਗਾਣੇ ਸੁਣੇ ਹੋਣ। ਤਾਂ ਕੱਤਕ ਦੀ ਪੂਰਨਮਾਸ਼ੀ ਇਹੀ ਬਣਦੀ ਜੋ ਨਵੰਬਰ ਵਾ। ਇਹ ਦੋ ਤਰੀਕਾਂ ਇਹ ਕਿੱਦਾਂ ਹੋ ਗਈਆਂ? ਕਿ ਸਾਨੂੰ ਸੱਚ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਅਸੀਂ ਉਹ ਸੱਚ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ? ਕੁਛ ਤਾਂ ਚੱਕਰ ਹੈਗਾ ਨਾ। ਹੌਲੀ ਹੌਲੀ ਉਹ ਜਿਹੜਾ ਚੌਦਾਂ ਅਪ੍ਰੈਲ ਵਾਲਾ ਸੀਗਾ ਉਹ ਕਨਸੈਪਟ ਪਤਾ ਹੀ ਨਹੀਂ ਕਿੱਧਰ ਗਿਆ। ਜੇ ਉਹ ਗਲਤ ਸੀ ਤਾਂ ਫਿਰ ਉਹ ਲਿਖਿਆ ਕਿੱਦਾਂ ਗਿਆ ਕਿਤਾਬਾਂ ਦੇ ਵਿੱਚ, ਉਹ ਉਹਦੀ ਖੋਜ ਕਿੱਦਾਂ ਕੀਤੀ ਗਈ, ਕਿਹਨੇ ਲਿਖਿਆ ਗਿਆ, ਇੱਥੇ ਕਾਹਤੇ ਨਹੀਂ ਗੱਲ ਹੋਈ? ਚਲੋ ਜੇ ਆਪਾਂ ਨੂੰ ਪੱਕੀਆਂ ਡੇਟਾ, ਪੱਕੇ ਸਰੋਤ ਨਹੀਂ ਪਤਾ ਨਾ, ਆਪਾਂ ਚਾਹੇ ਦਸ ਨਵੰਬਰ ਰੱਖ ਲਈਏ ਗੁਰੂ ਸਾਹਿਬ ਦਾ ਜਨਮ ਦਿਨ, ਆਪਾਂ ਮਨਾ ਸਕਦੇ ਹਾਂ। ਹੁਣ ਸਾਡੇ ਪਿੰਡ ਜਾਂ ਹੋਰ ਕਈ ਵੀ ਗੁਰਦੁਆਰੇ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਆ ਉਹ ਦਸ ਜਨਵਰੀ ਦਾ ਆ ਪੱਕਾ ਹੀ। ਜਿੱਥੇ ਵੀ ਕੋਈ ਮਰਜ਼ੀ ਹੋਵੇ ਪਤਾ ਵੀ ਦਸ ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਮਨਾਇਆ ਜਾਣਾ। ਇਹ ਜਿਹੜਾ ਕਦੇ ਕਿਸੇ ਦਿਨ, ਕਦੇ ਕਿਸੇ ਮਹੀਨੇ, ਕਦੇ ਦਸ ਇੱਦਾਂ, ਇਹ ਇਹ ਜਿਹੜੇ ਭੰਬਲ ਭੂਸੇ ਪਾਏ ਗਏ ਨਾ, ਇਹ ਸਿਰਫ ਸਾਨੂੰ ਭਟਕਾਉਣ ਲਈ ਪਾਏ ਗਏ ਆ ਵੀ ਸਾਨੂੰ ਉਸ ਚੀਜ਼ ਨਾਲੋਂ ਤੋੜਨ ਲਈ। ਇਹ ਤਾਂ ਵੈਸੇ ਗੱਲਾਂ ਉਦੋਂ ਹੀ ਸ਼ੁਰੂ ਹੋ ਗਈਆਂ ਸੀਗੀਆਂ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਨਾ ਜਨੇਊ ਪਾਉਣ ਤੋਂ ਨਾਂਹ ਕੀਤੀ ਸੀਗੀ, ਜਦੋਂ ਉਹਨਾਂ ਨੇ ਆਪਣੇ ਵੱਖਰੇ ਵਿਚਾਰ ਪੇਸ਼ ਕੀਤੇ ਸੀਗੇ। ਇਹ ਕੋਸ਼ਿਸ਼ਾਂ ਤਾਂ ਉਦੋਂ ਹੀ ਸ਼ੁਰੂ ਹੋ ਗਈਆਂ ਸੀਗੀਆਂ। ਚਲੋ ਹੁਣ ਅੱਗੇ ਚਲੀਏ। ਗੁਰੂ ਸਾਹਿਬ ਦੀ ਬਾਣੀ ਆ, ਆਪਾਂ ਸਾਰੇ ਪੜ੍ਹਦੇ ਹਾਂ, ਸੁਣਦੇ ਵੀ ਹਾਂ ਹਰ ਰੋਜ਼। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਪਜੀ ਸਾਹਿਬ ਸਾਰਾ ਆਪਾਂ ਸੁਣਦੇ ਵੀ ਹਾਂ, ਪੜ੍ਹਦੇ ਵੀ ਹਾਂ।
ਇਹਦੇ ਉੱਤੇ ਆਪਾਂ ਕਦੇ ਕਿੰਨਾ ਕੁ ਵਿਚਾਰ ਕਰਦੇ ਹਾਂ? ਕਿੰਨਾ ਪੋਲਿਊਸ਼ਨ ਸਾਡੇ ਦੁਆਰਾ ਫੈਲਾਇਆ ਜਾ ਰਿਹਾ। ਬਹੁਤੇ ਲੋਕ ਇਹਨਾਂ ਗੱਲਾਂ ਨੂੰ ਜ਼ਿਮੀਂਦਾਰਾਂ ਦੀਆਂ ਪਰਾਲੀਆਂ ਨੂੰ ਲਾਈਆਂ ਅੱਗਾਂ ਦੇ ਨਾਲ ਜੋੜ ਲੈਂਦੇ ਆ। ਗੱਡੀਆਂ ਕਿੰਨੀਆਂ ਚੱਲਦੀਆਂ ਰੋਜ਼, ਫੈਕਟਰੀਆਂ ਦਾ ਕਿੰਨਾ ਧੂੰਆਂ ਆ, ਪਾਣੀ ਜਿਹੜਾ ਪਾਣੀ ਦਾ ਕਿੰਨਾ ਨਾਸ਼ ਹੋ ਰਿਹਾ, ਪਾਣੀ ਕਿ ਕਿਹੋ ਜਿਹਾ ਹੋ ਗਿਆ, ਕਿੰਨੀਆਂ ਵੀਡੀਓਜ਼ ਆਉਂਦੀਆਂ, ਫੈਕਟਰੀ ਦਾ ਪਾਣੀ ਧਰਤੀ 'ਚ ਪਾਇਆ ਜਾ ਰਿਹਾ, ਧਰਤੀ ਖਰਾਬ ਹੋ ਰਹੀ ਆ, ਪਾਣੀ ਖਰਾਬ ਹੋ ਰਿਹਾ ਅਤੇ ਕਿੰਨਾ ਚਿਮਨੀਆਂ ਰਾਹੀਂ ਧੂੰਆਂ ਉੱਪਰ ਜਾ ਰਿਹਾ, ਉਹਨਾਂ ਵਾਯੂਮੰਡਲ ਖਰਾਬ ਹੋ ਰਿਹਾ। ਚਲੋ ਜਿੱਥੇ ਤਰੱਕੀ ਹੋਈ ਆ ਉਹਦੇ ਨਾਲ ਨਾਲ ਨੁਕਸਾਨ ਵੀ ਹੋਣੇ, ਪਰ ਕਈ ਨੁਕਸਾਨਾਂ ਦੇ ਉੱਤੇ ਨਾ ਕਾਬੂ ਪਾਇਆ ਜਾ ਸਕਦਾ। ਉੱਧਰ ਸਾਡਾ ਕੋਈ ਧਿਆਨ ਨਹੀਂ, ਸਿਰਫ ਇਹਨਾਂ ਕੁ ਦਿਨਾਂ ਜਦੋਂ ਝੋਨਾ ਵੱਢ ਹੁੰਦਾ ਅਤੇ ਜਦੋਂ ਜ਼ਿਮੀਂਦਾਰ ਪਰਾਲੀਆਂ ਨੂੰ ਅੱਗਾਂ ਲਾਉਂਦੇ ਆ, ਉਦੋਂ ਥੋੜ੍ਹਾ ਜਿਹਾ ਵਾਯੂਮੰਡਲ ਦਾ ਜਾਂ ਹਵਾ ਦਾ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਕਰ ਲਿਆ ਜਾਂਦਾ, ਅਦਰਵਾਈਜ਼ ਧਿਆਨ ਨਹੀਂ ਹੁੰਦਾ ਕਿਸੇ ਦੇ ਇਹਨਾਂ ਚੀਜ਼ਾਂ ਵੱਲ। ਉਦੋਂ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸਾਨੂੰ ਕਿਸੇ ਨੂੰ ਯਾਦ ਨਹੀਂ ਆਉਂਦੀ। ਇੱਕ ਗੱਲ ਹੋਰ, ਜਦੋਂ ਤੱਕ ਗੁਰੂ ਨਾਨਕ ਪਾਤਸ਼ਾਹ ਦੀ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਗੁਰੂ ਨਾਨਕ ਪਾਤਸ਼ਾਹ ਇੱਕ ਡਿਫਰੈਂਟ ਤਰੀਕੇ ਦੇ ਨਾਲ ਸਾਡੇ ਮੂਹਰੇ ਖੜ੍ਹੇ ਹੁੰਦੇ, ਇੱਕ ਇੱਕ ਮੋਟੀਵੇਟ ਕਰਦੇ ਸਾਨੂੰ ਅਤੇ ਇੱਕ ਕ੍ਰਾਂਤੀਕਾਰੀ ਦੇ ਤੌਰ 'ਤੇ ਅਤੇ ਇੱਕ ਸੂਰਮੇ ਦੇ ਤੌਰ 'ਤੇ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਸਾਹਮਣੇ ਆਉਂਦੀ ਹੈ। ਜਦੋਂ ਬਾਬਰ ਨੂੰ ਜਾਬਰ ਕਹਿਣ ਦੀ ਗੱਲ ਆਉਂਦੀ ਹੈ, ਉਸ ਵੇਲੇ ਦੇ ਹੁਕਮਰਾਨ ਦੇ ਸਾਹਮਣੇ ਖੜ੍ਹ ਕੇ ਉਹਦੀ ਅੱਖ 'ਚ ਅੱਖ ਪਾ ਕੇ ਉਹਨਾਂ ਨੂੰ ਇੱਕ ਕਰਾਰੀ ਗੱਲ ਕਹਿਣੀ ਮੂੰਹ ਦੇ ਉੱਤੇ, ਇਹ ਕੋਈ ਸੌਖੀ ਗੱਲ ਨਹੀਂ, ਇਹ ਕੋਈ ਸੂਰਮੇ ਤੋਂ ਘੱਟ ਨਹੀਂ ਹੈ, ਜਾਂ ਇਹ ਕੋਈ ਕਮਜ਼ੋਰ ਬੰਦਾ ਇਹ ਗੱਲ ਕਰ ਨਹੀਂ ਸਕਦਾ। ਅਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਦੀਆਂ ਆਪਾਂ ਪੜ੍ਹਦੇ ਹਾਂ, ਤੁਸੀਂ ਉਹ ਮੱਝਾਂ ਚਰਾਉਣ ਭੇਜਿਆ, ਮੱਝੀਆਂ ਹਰੇ ਭਰੇ ਖੇਤ ਰਾਏ ਬੁਲਾਰ ਦੇ ਖਾ ਗਈਆਂ, ਸ਼ਿਕਾਇਤ ਹੁੰਦੀ ਆ, ਜਦੋਂ ਆ ਕੇ ਦੇਖਦੇ ਆ ਫਸਲਾਂ ਪਹਿਲਾਂ ਤੋਂ ਵੀ ਜ਼ਿਆਦਾ, ਜਦੋਂ ਮੱਝਾਂ ਚਾਰਦੇ ਚਾਰਦੇ ਸੌਂ ਗਏ ਅਤੇ ਧੁੱਪ ਆ ਗਈ, ਸੱਪ ਨੇ ਛਾਂ ਕਰਤੀ। ਜਾਂ ਫਿਰ ਤੁਸੀਂ ਬਲੀ ਕੰਧਾਰੀ, ਉਹ ਮਰਦਾਨੇ ਨੇ ਪਾਣੀ ਦੀ ਪਿਆਸ ਵਾਲੀ ਗੱਲ ਹੋ ਗਈ। ਇਹ ਚੀਜ਼ਾਂ ਗੁਰੂ ਨਾਨਕ ਪਾਤਸ਼ਾਹ ਦੀ ਜ਼ਿੰਦਗੀ ਦੇ ਨਾਲ, ਉਹਨਾਂ ਦੀ ਬਾਣੀ ਦੇ ਨਾਲ ਮੇਲ ਨਹੀਂ ਖਾਂਦੀਆਂ। ਔਰ ਇਹ ਪਤਾ ਨਹੀਂ ਕਿਹਨੇ ਲਿਖੀਆਂ, ਕਿਹਨੇ ਦੱਸੀਆਂ, ਕਿੱਦਾਂ ਸਾਡੇ ਤੱਕ ਪਹੁੰਚੀਆਂ ਇਹ ਗੱਲਾਂ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਪਾਤਸ਼ਾਹ ਦੁਆਰਾ ਜਾਂ ਮਰਦਾਨੇ ਦੁਆਰਾ, ਇਹਨਾਂ ਦੁਆਰਾ ਤਾਂ ਨਹੀਂ ਹੈਗੀਆਂ ਇਹ। ਜੇ ਹੈਗੀਆਂ ਤਾਂ ਦੱਸਿਓ, ਜਾਂ ਕਿੱਥੋਂ ਆਈਆਂ, ਜੇ ਤੁਹਾਨੂੰ ਪਤਾ ਹੋਇਆ ਨਾ ਕੁਛ ਇਹਨਾਂ ਬਾਰੇ ਦੱਸੋ। ਕਿਉਂਕਿ ਅਸੀਂ ਜਿੰਨਾ ਵੀ ਸੁਣਦੇ ਹਾਂ ਗੁਰਦੁਆਰੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਹੋਣਾ ਆ ਤਾਂ ਇਹੀ ਗੱਲ ਕਰਦੇ ਆ ਖੜ੍ਹੇ ਹੋ ਕੇ ਜਿਹੜੇ ਵਿਦਵਾਨ ਆ, ਕੁਛ ਵਿਦਵਾਨ ਜਿਹੜੇ ਤੁਹਾਨੂੰ ਸੋਝੀ ਦੇਣਾ ਚਾਹੁੰਦੇ ਆ ਨਾ, ਤੁਹਾਨੂੰ ਦੱਸਣਾ ਚਾਹੁੰਦੇ ਅਸਲ ਗੁਰੂ ਨਾਨਕ ਬਾਰੇ, ਉਹ ਸਾਨੂੰ ਚੰਗਾ ਨਹੀਂ ਲੱਗਦਾ।
ਉਹ ਅਸੀਂ ਸੁਣਨਾ ਨਹੀਂ ਚਾਹੁੰਦੇ, ਕਿਉਂਕਿ ਅਸੀਂ ਕਹਾਣੀਆਂ ਦੇ ਵਿੱਚ ਜ਼ਿਆਦਾ ਯਕੀਨ ਰੱਖਦੇ ਹਾਂ। ਕਹਾਣੀਆਂ ਸੁਣਨ ਨੂੰ ਵਧੀਆ ਬਹੁਤ ਲੱਗਦੀਆਂ ਵੀ ਗੁਰੂ ਨਾਨਕ ਪਾਤਸ਼ਾਹ ਮੱਝੀਆਂ ਚਰਾ ਰਹੇ ਸੀ, ਮੱਝੀਆਂ ਛੱਲੀਆਂ ਖਾ ਗਈਆਂ, ਛੱਲੀਆਂ ਦੇ ਖੇਤ ਖਾ ਗਈਆਂ, ਅਤੇ ਉਹ ਰਾਏ ਬੁਲਾਰ ਨੂੰ ਕਿਸੇ ਨੇ ਦੱਸਿਆ, ਰਾਏ ਬੁਲਾਰ ਜੀ ਆਏ, ਉਹਨਾਂ ਨੇ ਦੇਖਿਆ ਫਸਲਾਂ ਪਹਿਲਾਂ ਤੋਂ ਵੀ ਹਰੀਆਂ ਭਰੀਆਂ। ਰਾਏ ਬੁਲਾਰ ਜੀ ਉਦੋਂ ਹੀ ਪਹਿਚਾਣ ਗਏ ਸੀ ਵੀ ਇਹ ਕੋਈ ਰੱਬੀ ਰੂਹ ਆ, ਜਾਂ ਰੱਬੀ ਰੂਹ ਲਈ ਛੱਲੀਆਂ ਖਿਲਾਉਣੀਆਂ ਕੋਈ ਜ਼ਿਆਦਾ ਜ਼ਰੂਰੀ ਸੀਗੀਆਂ? ਨਹੀਂ, ਇਹ ਗੱਲਾਂ ਮੈਨੂੰ ਨਹੀਂ ਲੱਗਦਾ ਵੀ ਇਹ ਗੱਲਾਂ ਇੱਦਾਂ ਹੋਈਆਂ ਹੋਣਗੀਆਂ। ਕਾਹਤੇ ਕੀਤੀਆਂ ਗਈਆਂ ਇਹਨੂੰ ਮੈਂ ਸਮਝਦਾ, ਕਿਉਂਕਿ ਜਦੋਂ ਨਾ ਇੱਕ ਚੰਗੇ ਕਾਰਜ ਦੇ ਉੱਤੇ ਪਰਦਾ ਪਾਉਣਾ ਹੋਵੇ, ਫਿਰ ਕੁਛ ਗੱਲਾਂ ਉਛਾਲੀਆਂ ਜਾਣੀਆਂ ਉਹ ਜ਼ਰੂਰੀ ਹੁੰਦੀਆਂ। ਉਛਾਲੀਆਂ ਵੀ ਗਈਆਂ ਔਰ ਅਸੀਂ ਮੰਨ ਵੀ ਲਈਆਂ, ਪਰ ਮੈਂ ਇਹਨਾਂ ਕਹਾਣੀਆਂ ਨੂੰ ਨਹੀਂ ਮੰਨਦਾ। ਬਹੁਤ ਲੋਕ ਕਹਿੰਦੇ ਆ ਗੁਰੂ ਦੀਆਂ ਖੇਡਾਂ ਗੁਰੂ ਜਾਣੇ, ਇਹ ਗੁਰੂ ਦੇ ਕੌਤਕ ਹੁੰਦੇ ਆ। ਕਿਤੇ ਵੀ ਗੁਰੂ ਸਾਹਿਬ ਨੇ ਕੌਤਕ ਨਹੀਂ ਦਿਖਾਲੇ। ਗੁਰੂ ਸਾਹਿਬ ਉਹਨਾਂ ਨੇ ਕੁਦਰਤ ਨੂੰ ਮੁੱਖ ਰੱਖਿਆ, ਕੁਦਰਤ ਦੀ ਗੱਲ ਕੀਤੀ ਆ। ਜਿੱਥੇ ਉਹ ਗੱਲ ਕਰਦੇ ਨਾ ਲੱਖਾਂ ਹੀ ਆਕਾਸ਼ ਲੱਖਾਂ ਹੀ ਪਤਾਲ, ਲੋਕੀ ਕਹਿੰਦੇ ਜੀ ਬਾਬਾ ਦਾ ਨਾਨਕ ਪਹਿਲਾਂ ਹੀ ਕਹਿ ਗਿਆ ਸੀਗਾ ਲੱਖਾਂ ਹੀ ਆਕਾਸ਼ ਆ ਲੱਖਾਂ ਹੀ ਪਤਾਲ। ਉਹ ਨਹੀਂ ਭਲਿਓ, ਬਾਬੇ ਨਾਨਕ ਨੇ ਤਾਂ ਇਹ ਗੱਲ ਕਹੀ ਸੀ ਵੀ ਵੇਦ ਕਹਿੰਦੇ ਇੱਦਾਂ ਲੱਖਾਂ ਹੀ ਆਕਾਸ਼ ਲੱਖਾਂ ਹੀ ਪਤਾਲ। ਇਹ ਉਸ ਵੇਲੇ ਜਿਹੜੇ ਲਿਖੇ ਹੋਏ ਵੇਦ ਸੀਗੇ, ਸ਼ਾਸਤਰ ਸੀ, ਉਹਨਾਂ 'ਚ ਲਿਖਿਆ ਹੋਇਆ ਸੀਗਾ ਵੀ ਵੇਦ ਆਹ ਗੱਲ ਕਹਿੰਦੇ ਆ। ਵੀ ਅਸੀਂ ਤਾਂ ਕਹਿੰਦੇ ਵੀ ਇਸ ਚੀਜ਼ ਦੀ ਗਿਣਤੀ ਹੈ ਨਹੀਂ। ਬਾਬਾ ਨਾਨਕ ਤਾਂ ਇਹ ਕਹਿੰਦਾ ਸੀ ਵੀ ਇਸ ਚੀਜ਼ ਦੀ ਕੋਈ ਗਿਣਤੀ ਨਹੀਂ। ਜੇ ਹੁਣ ਆਪਾਂ ਮੰਨ ਲਈਏ ਵੀ ਲੱਖ ਆਕਾਸ਼ ਆ ਲੱਖ ਪਤਾਲ, ਉਸ ਤੋਂ ਬਾਅਦ ਕੀ ਆ ਭਾਈ? ਇਹ ਗੱਲਾਂ ਸਮਝ ਤੋਂ ਬਾਹਰ ਆ। ਬਾਬਾ ਨਾਨਕ ਤਾਂ ਕਹਿੰਦਾ ਇਸ ਚੀਜ਼ ਦੀ ਕੋਈ ਗਿਣਤੀ ਹੈ ਹੀ ਨਹੀਂ। ਧਰਤੀ ਹੋਰ ਪਰੇ ਹੋਰ, ਅੱਗੇ ਦੇ ਅੱਗੇ ਧਰਤੀਆਂ ਆਈ ਜਾਂਦੀਆਂ, ਆਕਾਸ਼ ਪਤਾਲ ਆ ਰਹੇ ਆ। ਇਹਨਾਂ ਚੀਜ਼ਾਂ ਦਾ ਕੋਈ ਅੰਤ ਨਹੀਂ ਹੈ, ਇਹ ਚੀਜ਼ਾਂ ਸਮਝ ਤੋਂ ਪਰੇ ਆ। ਪਰ ਗੁਰੂ ਨਾਨਕ ਪਾਤਸ਼ਾਹ ਦੇਖ ਲਓ ਕਿਹੜਿਆਂ ਵੇਲਿਆਂ ਵਿੱਚ ਇਹਨਾਂ ਚੀਜ਼ਾਂ ਦੀ ਗੱਲ ਕਰ ਰਹੇ ਸੀਗੇ। ਜਦੋਂ ਜਪਜੀ ਸਾਹਿਬ ਪੜ੍ਹਦੇ ਆ ਨਾ, ਜਦੋਂ ਤੁਸੀਂ ਉਹਨੂੰ ਸਮਝਦੇ ਆ, ਮਨ ਭਰ ਜਾਂਦਾ ਵੀ ਬਾਬਾ ਨਾਨਕ ਕਿਹੜਿਆਂ ਵੇਲਿਆਂ 'ਚ, ਕਿਹੜੇ ਸਮੇਂ 'ਚ, ਕਿਸ ਦੂਰ ਅੰਦੇਸ਼ੀ ਦੇ ਨਾਲ ਇਹ ਗੱਲਾਂ ਕਰ ਗਏ। ਇਹ ਚਮਤਕਾਰ ਨਹੀਂ, ਇਹ ਸਮਝਦਾਰੀ ਸੀਗੀ, ਉਹਨਾਂ ਦੀ ਤੀਖਣ ਬੁੱਧੀ ਸੀ। ਉਹ ਗੁਰੂ ਨਾਨਕ ਪਾਤਸ਼ਾਹ ਨਾਨਕ ਤੋਂ ਗੁਰੂ ਨਾਨਕ ਪਾਤਸ਼ਾਹ ਐਵੇਂ ਨਹੀਂ ਬਣੇ ਸੀਗੇ, ਆਪਣੇ ਵਿਚਾਰਾਂ ਕਰਕੇ, ਆਪਣੀ ਸੋਝੀ ਕਰਕੇ ਬਣੇ ਸੀਗੇ। ਕੋਈ ਬੰਦੇ ਕਈ ਤਰ੍ਹਾਂ ਦੀਆਂ ਗੱਲਾਂ ਕਰੂਗੇ, ਇੱਦਾਂ ਸੀਗਾ ਜੀ, ਇੱਦਾਂ ਸੀਗਾ, ਉਹ ਇੱਦਾਂ ਸੀਗਾ ਵੀ ਉਹ ਪਰਮਾਤਮਾ ਨੇ ਆਪ ਭੇਜੇ ਸੀ, ਇੱਦਾਂ ਸੀ। ਨਹੀਂ ਭਾਈ, ਉਹ ਜਿੱਦਾਂ ਬਾਕੀ ਦੁਨੀਆ ਦੀ ਇੱਦਾਂ ਹੀ ਆਏ ਸੀਗੇ। ਜੇ ਭੇਜਿਆ ਸੀ ਫਿਰ ਜੋ ਸਾਰਾ ਉਸ ਵੇਲੇ ਬਾਬਰ ਕਿਹਨੇ ਭੇਜਿਆ ਸੀਗਾ? ਜੋ ਬਾਬਰ ਨੇ ਉਸ ਵੇਲੇ ਗਦਰ ਮਚਾਇਆ ਸੀਗਾ, ਉਹ ਕਿਹਨੇ ਕੀਤਾ ਸੀਗਾ? ਇਹ ਵੀ ਗੱਲਾਂ ਸੋਚਣ ਵਾਲੀਆਂ ਨਾ।
ਕਿਉਂਕਿ ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਆਏ, ਉਹਨਾਂ ਨੇ ਜੋ ਕੁਝ ਦੇਖਿਆ, ਜੋ ਕੁਝ ਉਹਨਾਂ ਦੀ ਬੁੱਧੀ ਸੀਗੀ, ਉਹਨਾਂ ਨੇ ਉਸ ਅਨੁਸਾਰ ਕੰਮ ਕੀਤੇ। ਉਹ ਆਪਣੀਆਂ ਜ਼ਿੰਦਗੀਆਂ ਲਈ ਫਿੱਟ ਬੈਠਦੇ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਜਾਂ ਅਸੀਂ ਉਹਨਾਂ ਨੂੰ ਪੂਜਦੇ ਹਾਂ, ਉਹ ਬਣਦਾ ਵੀ ਆ, ਕਿਉਂਕਿ ਜਿਹੜੇ ਉਹਨਾਂ ਨੇ ਕੰਮ ਕੀਤੇ ਆ, ਉਹਨਾਂ ਨੇ ਸਮਾਜ ਸੁਧਾਰ ਲਈ ਕੰਮ ਕੀਤੇ ਆ, ਇਨਸਾਨੀਅਤ ਲਈ ਕੰਮ ਕੀਤੇ ਆ, ਦੀਨ ਦੁਨੀਆ ਲਈ ਕੰਮ ਕੀਤੇ ਆ, ਇਸ ਧਰਤੀ ਲਈ ਕੰਮ ਕੀਤੇ ਆ, ਵਾਯੂ ਮੰਡਲ ਲਈ, ਪਾਣੀ ਲਈ ਕੰਮ ਕੀਤੇ ਆ। ਸਭ ਤੋਂ ਵੱਡੀ ਗੱਲ, ਔਰਤ ਲਈ ਕੰਮ ਕੀਤੇ ਆ। ਤਿਸ ਕਿਉ ਮੰਦਾ ਆਖੀਐ ਜਿਤ ਜੰਮਿਆ ਰਾਜਾਨ। ਬਲੀਆਂ ਦੇਤੀ ਜਾਂ ਸਤੀ ਕਰਤੀ ਜਾਂਦੀ ਸੀ। ਜਦੋਂ ਕੋਈ ਔਰ ਕਿਸੇ ਜਵਾਨ ਔਰਤ ਦਾ ਮਰਦ ਮਰਦਾ ਸੀ, ਉਹਦੇ ਨਾਲ ਹੀ ਉਹਨੂੰ ਵੀ ਮਰਨਾ ਹੀ ਪੈਂਦਾ ਸੀ। ਗੁਰੂ ਨਾਨਕ ਪਾਤਸ਼ਾਹ ਨੇ ਇਸ ਚੀਜ਼ ਦਾ ਵਿਰੋਧ ਕੀਤਾ। ਇੱਕ ਔਰਤ ਨੂੰ ਬਣਦਾ ਦਰਜਾ, ਬਣਦਾ ਮਾਣ ਸਨਮਾਨ ਦਵਾਇਆ। ਉਹ ਅੱਜ ਵੀ ਕਿਤੇ ਨਾ ਕਿਤੇ ਅਸੀਂ ਬਾਣੀ ਵੀ ਪੜ੍ਹੀ ਜਾਂਦੇ ਹਾਂ ਅਤੇ ਉਹ ਚੀਜ਼ਾਂ ਅਪਮਾਨ ਵਾਲੀਆਂ ਅੱਜ ਵੀ ਕਰੀ ਜਾਂਦੇ ਹਾਂ। ਉਹ ਆਪੋ ਆਪਣੀ ਸਮਝ ਆ ਹਰ ਬੰਦੇ ਦੀ। ਸੋ ਭਾਈ ਐਤਕੀ ਕਹਿੰਦੇ ਗੁਰਪੁਰਬ ਆ ਸ਼ੁੱਕਰਵਾਰ ਨੂੰ ਪੰਦਰਾਂ ਨਵੰਬਰ ਨੂੰ ਮਨਾਇਆ ਜਾ ਰਿਹਾ। ਸੋ ਅਸੀਂ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ, ਸਾਨੂੰ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਨ ਤਾਂ ਵੈਸੇ ਹਰ ਰੋਜ਼ ਮਨਾਉਣਾ ਚਾਹੀਦਾ, ਹਰ ਸਾਹ ਨਾਲ ਮਨਾਉਣਾ ਚਾਹੀਦਾ। ਉਹ ਇਹ ਨਹੀਂ ਵੀ ਜਦੋਂ ਇਹ ਕਹਿਣ ਵੀ ਐਤਕੀ ਪੰਦਰਾਂ ਦਾ ਆਇਆ, ਐਤਕੀ ਦੋ ਦਾ ਆਇਆ, ਐਤਕੀ ਜੇ ਆ ਵੋ, ਅਸੀਂ ਉਦੋਂ ਮਨਾਈਏ। ਨਹੀਂ, ਸਾਨੂੰ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਨ ਤਾਂ ਹਰ ਰੋਜ਼ ਮਨਾਉਣਾ ਚਾਹੀਦਾ। ਸਾਡੇ ਸਵਾਸਾਂ ਵਿੱਚ ਉਹ ਸਦਾ ਚਾਹੀਦੇ ਆ। ਇਹਨਾਂ ਨੂੰ ਸਿਰਫ ਇਹ ਨਹੀਂ ਹੈ ਵੀ ਲੰਗਰਾਂ ਦੇ ਨਾਲ, ਮਠਿਆਈਆਂ ਦੇ ਨਾਲ, ਪਟਾਕਿਆਂ ਦੇ ਨਾਲ ਹੀ ਮਨਾਉਣਾ। ਆਪਾਂ ਉਸ ਦਿਨ ਜਪਜੀ ਸਾਹਿਬ ਦਾ ਪਾਠ ਕਰੀਏ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਜ਼ਿੰਦਗੀ ਵਿੱਚ ਅਪਣਾਉਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਵੀ ਖੁਸ਼ ਹੋਣ ਵੀ ਮੈਂ ਜਿਹੜਾ ਉਪਰਾਲਾ ਕੀਤਾ ਸੀ ਵੀ ਉਸ ਨੂੰ ਫਲ ਪਿਆ, ਬੂਰ ਪਿਆ। ਨਹੀਂ ਤਾਂ ਜੇ ਅਸੀਂ ਸਿਰਫ ਉਹੀ ਲੰਗਰਾਂ ਤੱਕ ਹੀ ਸੀਮਤ ਰੱਖਣਾ ਗੁਰੂ ਨਾਨਕ ਪਾਤਸ਼ਾਹ ਦਾ, ਫਿਰ ਤਾਂ ਭਾਈ ਸਾਡੀ ਮਰਜ਼ੀ ਹੈ, ਜੋ ਮਰਜ਼ੀ ਕਰੀ ਜਾਈਏ। ਜਦੋਂ ਗੁਰੂ ਨਾਨਕ ਪਾਤਸ਼ਾਹ ਪਹਾੜਾਂ 'ਚ ਜਾਂਦੇ ਆ ਨਾ, ਜੋਗੀਆਂ ਨਾਲ ਵਿਚਾਰ ਵਟਾਂਦਰੇ ਹੁੰਦੇ ਆ, ਕੋਈ ਜੰਗਾਂ ਨਹੀਂ ਲੜੀਆਂ ਗੁਰੂ ਨਾਨਕ ਪਾਤਸ਼ਾਹ ਨੇ, ਵਿਚਾਰ ਸੀਗੇ ਉਹਨਾਂ ਕੋਲ। ਜੋਗੀਆਂ ਨਾਲ, ਕਲੰਦਰਾਂ ਨਾਲ ਉਹਨਾਂ ਦੀ ਵਿਚਾਰ ਚਰਚਾ ਹੋਈ ਆ, ਉਹ ਥੱਲੇ ਆਏ ਆ। ਫਿਰ ਜਦੋਂ ਬਾਬਾ ਮੱਕੇ ਜਾਂਦਾ ਨਾ, ਉਹ ਜਿਹੜੀ ਗੱਲ ਕਰਦੇ ਮੱਕਾ ਘੁਮਾਤਾ, ਇੱਦਾਂ ਨਹੀਂ ਘੁੰਮ ਸਕਦੀ ਕੋਈ ਚੀਜ਼, ਉਹ ਉਹਨਾਂ ਦੇ ਦਿਮਾਗ ਸੈੱਟ ਕੀਤੇ ਸੀ।
ਜਦੋਂ ਹੁਣ ਬੰਦੇ ਕਰਦੇ ਆ ਨਾ ਬਹੁਤ ਸੋਹਣੇ, ਚਲੋ ਆਪਾਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਤਾ ਵੀ ਬੰਦੇ ਕਹਿੰਦੇ ਲੈ ਜੀ ਬਾਹਰ ਗਿਆ, ਇਹਨੂੰ ਅਕਲ ਆ ਗਈ। ਬਾਹਰ ਕੋਈ ਦਵਾਈਆਂ ਨਹੀਂ ਮਿਲਦੀਆਂ ਅਕਲ ਵਾਲੀਆਂ, ਜਿਹੜੇ ਇੱਥੇ ਦਾ ਸਿਸਟਮ ਆ ਨਾ, ਉਹ ਬੰਦੇ ਨੂੰ ਬੰਦਾ ਬਣਾ ਦਿੰਦਾ। ਪਰ ਜਿਨ੍ਹਾਂ ਦੇ ਡੀ ਐਨ ਏ ਹੁਣ ਦੂਜੇ ਆ, ਉਹ ਨਹੀਂ ਬਣਨਾ, ਤੇ ਉਹ ਫਿਰ ਜੇਲ੍ਹਾਂ 'ਚ ਵੀ ਜਾਊਗੇ, ਛਿੱਤਰ ਵੀ ਖਾ ਰਹੇ ਆ, ਗਾਲਾਂ ਵੀ ਖਾ ਰਹੇ ਆ। ਜਿਹਨੇ ਨਹੀਂ ਸੁਧਰਨਾ ਉਹਨਾਂ ਫਿਰ ਸੁਧਰ ਜਾਣਾ, ਨਹੀਂ ਮੋਸਟਲੀ ਬੰਦਾ ਬੰਦਾ ਬਣ ਜਾਂਦਾ, ਕਿਉਂਕਿ ਸਿਸਟਮ ਜਿਹੜੇ ਹਾਲਾਤ ਵਾ ਉਹ ਬੰਦੇ ਨੂੰ ਬੰਦਾ ਬਣਾ ਦਿੰਦੇ ਆ। ਗੁਰੂ ਨਾਨਕ ਪਾਤਸ਼ਾਹ ਉੱਥੇ ਗਏ, ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਵਿਚਾਰ ਚਰਚਾ ਕੀਤੀ ਨਾ, ਤਦ ਉਹਨਾਂ ਦੀ ਅਕਲ ਟਿਕਾਣੇ ਆ ਗਈ। ਉਹ ਆਪਾਂ ਨੂੰ ਵੀ ਮੰਨਣਾ ਚਾਹੀਦਾ। ਜੇ ਅਸੀਂ ਮੰਨੀਏ ਤਾਂ ਗੁਰੂ ਨਾਨਕ ਪਾਤਸ਼ਾਹ ਸਾਡੇ ਚਾਰ ਚੁਫੇਰੇ ਹੀ ਆ, ਪਰਮਾਤਮਾ ਸਾਡੇ ਚਾਰ ਚੁਫੇਰੇ ਹੀ ਆ, ਹਰ ਪਾਸੇ ਹੀ ਆ। ਜਿਹੜੀ ਚੀਜ਼ ਵੱਧਦੀ ਫੁੱਲਦੀ ਆ ਨਾ, ਉਹ ਸਾਰੇ ਵਿੱਚ ਪਰਮਾਤਮਾ ਆਪ ਵਿਚਰਦਾ ਆ। ਇਹ ਸਾਨੂੰ ਮੰਨਣਾ ਪੈਣਾ। ਉਹ ਸਾਰੀਆਂ ਘਟਨਾਵਾਂ ਕਰਤਾਰਪੁਰ ਵਾਲੀ ਵੇਈਂ ਵਾਲੀਆਂ, ਚੁੱਭੀ ਵਾਲੀਆਂ, ਭੈਣ ਨਾਨਕੀ ਦੇ ਰੱਖੜੀ ਵਾਲੀਆਂ, ਫੁਲਕੇ ਫੁੱਲਣ ਵਾਲੀਆਂ ਗੱਲਾਂ ਤੇ ਬਲੀ ਕੰਧਾਰੀ ਵਾਲੀਆਂ, ਇਹ ਸਾਰੀਆਂ ਚਲੋ ਤੁਸੀਂ ਜੇ ਮੰਨਦੇ ਆ ਤਾਂ ਠੀਕ ਆ, ਪਰ ਇਹਨਾਂ ਵਿੱਚ ਕੋਈ ਤੱਥ ਨਹੀਂ ਹੈ। ਸਾਡੀ ਇੱਕ ਵੱਡੀ ਪ੍ਰੋਬਲਮ ਇਹ ਵੀ ਆ ਨਾ, ਅਸੀਂ ਸੱਚ ਨੂੰ ਸਮਝਣਾ ਨਹੀਂ ਚਾਹੁੰਦੇ। ਅਸੀਂ ਆਪਣੇ ਤੌਰ 'ਤੇ ਨਹੀਂ ਕੁਛ ਵੀ ਵਰਕ ਕਰਨਾ ਹੁੰਦਾ, ਅਸੀਂ ਜਿੱਦਾਂ ਕੋਈ ਕਹਿ ਰਿਹਾ ਆਪਾਂ ਉੱਦਾਂ ਹੀ ਮੰਨ ਲੈਣਾ ਹੁੰਦਾ। ਮੈਂ ਤੁਹਾਡੇ 'ਤੇ ਛੱਡਦਾ, ਤੁਸੀਂ ਆਪਣੇ ਤੌਰ 'ਤੇ ਇਹ ਚੀਜ਼ ਨੂੰ ਵਿਚਾਰ ਕੇ ਦੇਖਿਓ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਜੇ ਨਹੀਂ ਸਮਝ ਲੱਗਦੀ ਨਾ, ਸਟੀਕ ਮਿਲਦੇ, ਟੀਕੇ ਮਿਲਦੇ ਆ, ਤੇ ਉਹ ਉਹ ਤੁਸੀਂ ਪੰਜਾਬੀ ਵਿੱਚ, ਸ਼ੁੱਧ ਪੰਜਾਬੀ ਵਿੱਚ ਉਹਦਾ ਅਨੁਵਾਦ, ਜਾਂ YouTube 'ਤੇ ਕਥਾ ਵੀ ਪਈਆਂ, ਸ਼ੁੱਧ ਪੰਜਾਬੀ ਵਿੱਚ ਉਹਦਾ ਅਨੁਵਾਦ ਕੀਤਾ ਹੋਇਆ, ਤੇ ਉਹਨੂੰ ਸੁਣਿਓ। ਸੁਣ ਕੇ ਫਿਰ ਉਹ ਚੀਜ਼ਾਂ ਕੰਪੇਅਰ ਕਰਕੇ ਦੇਖਿਓ ਵੀ ਉਸ ਗੁਰੂ ਨਾਨਕ ਪਾਤਸ਼ਾਹ ਦੀ ਪਰਸਨੈਲਿਟੀ ਦੇ ਨਾਲ ਉਹ ਚੀਜ਼ਾਂ ਮੇਲ ਖਾਂਦੀਆਂ। ਇਹ ਤੁਹਾਡੇ 'ਤੇ ਛੱਡਦੇ ਹਾਂ, ਬਾਕੀ ਜਿੱਦਾਂ ਤੁਸੀਂ ਮੰਨਣਾ ਉਹ ਤੁਸੀਂ ਮੰਨੀ ਜਾਣਾ ਆ। ਹੁਣ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਅੰਤ ਸਮਾਂ ਆਉਂਦਾ, ਅਸੀਂ ਤਾਂ ਇਹੀ ਸੁਣਿਆ ਵੀ ਚਾਦਰ ਦੇ ਥੱਲੇ ਉਹਨਾਂ ਨੇ ਦੋ ਫੁੱਲ ਰੱਖ ਦਿੱਤੇ ਸੀਗੇ, ਤੇ ਜਿਹੜੇ ਮੁਸਲਮਾਨ ਸੀਗੇ ਉਹਨਾਂ ਨੇ ਚੱਕ ਕੇ ਉਹ ਉਹਨਾਂ ਕਬਰ ਵਿੱਚ ਦਫਨਾ ਤਾ, ਤੇ ਜਿਹੜੇ ਬਾਕੀ ਸੀ ਭਾਈ ਉਹਨਾਂ ਨੇ ਸੰਸਕਾਰ ਕਰਤਾ। ਇਹ ਵੀ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦੇ ਨਾਲ ਗੱਲ ਮੈਚ ਨਹੀਂ ਕਰਦੀ। ਗੁਰੂ ਅਰਜਨ ਪਾਤਸ਼ਾਹ ਆਪਾਂ ਸਭ ਨੂੰ ਪਤਾ ਤੱਤੀ ਤਵੀ ਦੇ ਉੱਤੇ ਬਿਠਾਲ ਕੇ ਉਹਨਾਂ ਨੇ ਸ਼ਹੀਦ ਕੀਤੇ ਸੀਗੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿੰਨੀਆਂ ਜੰਗਾਂ ਲੜੀਆਂ। ਸ਼੍ਰੀ ਗੁਰੂ ਹਰਗਨ ਹਰਕ੍ਰਿਸ਼ਨ ਪਾਤਸ਼ਾਹ ਜੀ ਨਾਲ ਕੀ ਹੋਇਆ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕੀ ਹੋਇਆ ਸੀ, ਕਿੰਨੀਆਂ ਜੰਗਾਂ ਲੜੀਆਂ। ਤੁਸੀਂ ਕੀ ਸੋਚਦੇ ਆ ਵੀ ਜਿਨ੍ਹਾਂ ਨੇ ਅਗਲਿਆਂ ਦੀ ਦੁਕਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ, ਸ਼ੁਰੂਆਤ ਕੀਤੀ ਸੀ, ਵੀ ਉਹ ਇੱਦਾਂ ਛੁਟਕਾਰੇ ਹੋ ਗਏ ਹੋਊਗੇ?
ਇਹ ਗੱਲਾਂ ਖੁੱਲ੍ਹ ਕੇ ਹਲੇ ਸਾਹਮਣੇ ਨਹੀਂ ਆਈਆਂ, ਪਤਾ ਨਹੀਂ ਆਉਣੀਆਂ ਵੀ ਹੈ ਜਾਂ ਨਹੀਂ, ਪਰ ਫੁੱਲਾਂ ਵਾਲੀ ਗੱਲ ਤੇ ਮੈਨੂੰ ਨਹੀਂ ਮੈਨੂੰ ਨਹੀਂ ਯਕੀਨ ਆਉਂਦਾ। ਚਲੋ ਜੋ ਵੀ ਆ, ਗੁਰੂ ਨਾਨਕ ਪਾਤਸ਼ਾਹ ਦਾ ਜੋ ਜੀਵਨ ਸੀ ਉਹ ਸਾਰਾ ਹੀ ਜੀਵਨ ਉਹਨਾਂ ਦਾ ਸਾਡੇ ਜੀਵਨ ਵਾਸਤੇ ਸੀ, ਇਸ ਧਰਤੀ ਦੇ, ਇਸ ਵਾਯੂਮੰਡਲ ਦੇ, ਇਸ ਗ੍ਰਹਿ ਦੇ ਜੀਵਨ ਵਾਸਤੇ ਸੀ, ਦੁਨੀਆਦਾਰੀ ਦੇ ਜੀਵਨ ਵਾਸਤੇ ਸੀ। ਆਪ ਸਭ ਨੂੰ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਹਾੜਾ ਮੁਬਾਰਕ ਹੋਵੇ। ਉਮੀਦ ਆ ਤੁਸੀਂ ਇਸ ਗੁਰਪੁਰਬ ਨੂੰ ਖੁਸ਼ੀਆਂ ਦੇ ਨਾਲ, ਚਾਵਾਂ ਦੇ ਨਾਲ ਚੰਗੇ ਢੰਗ ਨਾਲ ਮਨਾਓਗੇ ਤੇ ਖੁਸ਼ੀਆਂ ਪ੍ਰਾਪਤ ਕਰੋਗੇ। ਗੱਲਬਾਤ ਕਿੱਦਾਂ ਦੀ ਲੱਗੀ ਦੱਸਣਾ ਜ਼ਰੂਰ। ਇੱਕ ਵਾਰ ਫੇਰ ਆਪ ਨੂੰ ਗੁਰਪੁਰਬ ਮੁਬਾਰਕ। ਦੀਪੇ ਵੱਲੋਂ ਆਪ ਸਾਰਿਆਂ ਨੂੰ ਪਿਆਰ ਭਰੀ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।